ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਕਿ ਇਹ ਕੰਮ ਕਰ ਦਿਆਂਗੇ, ਉਹ ਕੰਮ ਕਰ ਦਿਆਂਗੇ, ਐਮਐਸਪੀ ਮਿਲੇਗੀ। ਲੇਕਿਨ ਹੁਣ ਇਹਨਾਂ ਦੇ ਮੰਤਰੀ ਵੀ ਜਿਹੜੇ ਨੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਕਰ ਰਹੇ ਨੇ। ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੀ। ਹਰਪਾਲ ਸਿੰਘ ਚੀਮਾ ਨੇ ਪੰਜਾਬ ਦੇ ਲੋਕਾਂ ਨੂੰ ਆ ਪੰਜ ਦਿਨ ਪਹਿਲਾਂ ਵੱਡੇ ਤੌਰ ਤੇ ਗੁੰਮਰਾਹ ਕੀਤਾ ਸੀ, ਲੇਕਿਨ ਉਸ ਦਾ ਸੱਚ ਸਾਹਮਣੇ ਆ ਗਿਆ ਹੈ, ਕਿਉਂਕਿ ਹਰਪਾਲ ਸਿੰਘ ਚੀਮਾ ਨੂੰ ਰੱਜ ਕੇ ਲਾਹਨਤਾਂ ਪੈ ਰਹੀਆਂ ਨੇ ਪੰਜਾਬ ਦੇ ਲੋਕਾਂ ਵੱਲੋਂ ਕਿ ਭਾਈ ਤੁਸੀਂ ਇੰਜ ਲੋਕਾਂ ਨੂੰ ਗੁੰਮਰਾਹ ਨਾ ਕਰੋ। ਪੰਜਾਬ ਦੇ ਲੋਕਾਂ ਨੂੰ ਹੁਣ ਤੁਸੀਂ ਜ਼ਿਆਦਾ ਦੇਰ ਤੱਕ ਬੁੱਧੂ ਨਹੀਂ ਬਣਾ ਸਕਦੇ। ਭਾਈ ਤੁਸੀਂ ਕੰਮ ਕੁੰਮ ਤੇ ਕਰਨਾ ਹੀ ਨਹੀਂ ਹੁੰਦੇ, ਲੇਕਿਨ ਤੁਸੀਂ ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਹੋ। ਕਿਉਂਕਿ ਹਰਪਾਲ ਸਿੰਘ ਚੀਮਾ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਇੱਕ ਵੱਡੀ ਕਾਨਫਰੰਸ ਕੀਤੀ ਗਈ। ਉਹਨਾਂ ਨੇ ਕਿਹਾ ਕਿ ਇੱਕ ਪਾਸੇ ਪੰਜਾਬ ਦੇ ਵਿੱਚ ਸਤਾਈ ਲੋਕਾਂ ਦੀ ਮੌਤ ਹੋਈ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ, ਉਹਦੇ ਵਿੱਚ ਇਥਨੌਲ ਸੀ, ਮਿਥਨੌਲ ਸੀ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਅਤੇ ਆਬਕਾਰੀ ਜਿਹੜਾ ਮੰਤਰਾਲਾ ਹੈ ਉਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਅੱਸੀ ਹਜ਼ਾਰ ਲੀਟਰ ਇਥਨੌਲ ਫੜੀ ਗਈ ਹੈ, ਜਿਸ ਦੇ ਵਿੱਚੋਂ ਦੋ ਬੰਦੇ ਯੂਪੀ ਦੇ ਨੇ, ਇੱਕ ਨੇਪਾਲ ਦਾ ਹੈ, ਇੱਕ ਪੰਜਾਬੀ ਦਾ ਹੈ। ਦੋ ਵੱਡੇ ਕੈਂਟਰਾਂ ਦੇ ਵਿੱਚ ਉਹ ਇਥਨੌਲ ਲਿਆਈ ਜਾ ਰਹੀ ਸੀ। ਇਹ ਸ਼ਰਾਬ ਵਿੱਚ ਜਾਣੀ ਸੀ, ਸ਼ਰਾਬ ਜ਼ਹਿਰੀਲੀ ਬਣਨੀ ਸੀ, ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਕਈ ਲੋਕਾਂ ਦੀ ਮੌਤ ਹੋਣੀ ਸੀ। ਕਾਨਫਰੰਸ ਕੀਤੀ ਗਈ, ਸਾਰਿਆਂ ਪਾਸੇ ਪ੍ਰਸ਼ੰਸਾ ਕੀਤੀ ਗਈ ਹਰਪਾਲ ਸਿੰਘ ਚੀਮਾ ਦੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ। ਦੇਖੋ ਭਾਈ, ਅੱਸੀ ਹਜ਼ਾਰ ਲੀਟਰ ਇਥਨੌਲ ਆਬਕਾਰੀ ਵੱਲੋਂ ਛਾਪੇ ਮਾਰ ਕੇ ਫੜ ਲਈ ਗਈ ਹੈ, ਕਿਉਂਕਿ ਉਸਦੇ ਮੁਦਈ ਨੇ ਖੁਦ ਹਰਪਾਲ ਸਿੰਘ ਚੀਮਾ। ਲੇਕਿਨ ਉਸ ਅੱਸੀ ਹਜ਼ਾਰ ਇਥਨੌਲ ਦਾ ਸੱਚ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਬੀਤੇ ਦਿਨ ਐਕਸਾਈਜ਼ ਵਿਭਾਗ ਤੇ ਬਠਿੰਡਾ ਪੁਲਿਸ ਵੱਲੋਂ ਅੱਸੀ ਹਜ਼ਾਰ ਲੀਟਰ ਇਥਨੌਲ ਬਰਾਮਦਗੀ ਕਰਕੇ ਵੱਡੀ ਪ੍ਰਾਪਤੀ ਦੱਸੀ ਗਈ। ਇਹ ਇਥਨੌਲ ਗੁਜਰਾਤ ਨੰਬਰ ਦੀਆਂ ਗੱਡੀਆਂ ਵਿੱਚ ਪੰਜਾਬ 'ਚ ਨਕਲੀ ਸ਼ਰਾਬ ਬਣਾਉਣ ਲਈ ਆਈ ਸੀ। ਇਸ ਦੀ ਪ੍ਰਾਪਤੀ ਨੂੰ ਹੋਰ ਚਮਕਾਉਣ ਦੇ ਲਈ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਕਾਨਫਰੰਸ ਕਰਕੇ ਐਕਸਾਈਜ਼ ਵਿਭਾਗ ਅਤੇ ਪੰਜਾਬ ਪੁਲਿਸ ਦੀ ਵੱਡੀ ਪ੍ਰਾਪਤੀ ਦੱਸਿਆ ਗਿਆ। ਪਰ ਅੱਜ ਮਾਮਲਾ ਉਸ ਸਮੇਂ ਨਵਾਂ ਆਇਆ ਜਦੋਂ ਟਰੱਕ ਦੇ ਮਾਲਕ ਟਰਾਂਸਪੋਰਟ ਬਲਜੀਤ ਸਿੰਘ ਸੰਧੂ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਬਠਿੰਡਾ ਸ਼ਹਿਰੀ ਹਲਕਾ ਇੰਚਾਰਜ ਇਕਬਾਲ ਸਿੰਘ ਬਬਲੀ ਢਿੱਲੋਂ ਮਾਨ ਮਾਮਲੇ ਵਿੱਚ ਵੱਡੇ ਖੁਲਾਸੇ ਕੀਤੇ। ਉਹਨਾਂ ਨੇ ਕਿਹਾ ਕਿ ਦੋਵਾਂ ਆਗੂਆਂ ਨੇ ਕਿਹਾ, ਇਥਨੌਲ ਦੇ ਟਰੱਕ ਸ਼ਰਾਬ ਬਣਾਉਣ ਲਈ ਨਹੀਂ, ਸਗੋਂ ਪੈਟਰੋਲ ਵਿੱਚ ਮਿਲਾਉਣ ਲਈ ਇੰਡੀਅਨ ਆਇਲ ਦੇ ਟਰਮੀਨਲ ਬਠਿੰਡਾ ਵਿੱਚ ਆਏ ਸਨ, ਜਿਨ੍ਹਾਂ ਵਿੱਚੋਂ ਇੱਕ ਦੀ ਐਂਟਰੀ ਇੰਡੀਅਨ ਆਇਲ ਗੇਟ ਤੇ ਹੋ ਚੁੱਕੀ ਸੀ।
ਪਰ ਅੰਦਰ ਗੱਡੀਆਂ ਦਾ ਇਕੱਠ ਹੋਣ ਕਰਕੇ ਉਸ ਨੂੰ ਬਾਹਰ ਦਾ ਡਰਾਈਵਰ ਪਾਰਕਿੰਗ ਕਰਨ ਗਿਆ, ਬਾਹਰ ਪਾਰਕਿੰਗ ਕਰਕੇ ਲਗਾਈ ਗਈ। ਉਹਨਾਂ ਨੇ ਕਿਹਾ ਕਿ ਡਰਾਈਵਰ ਆਪਣੀ ਗੱਡੀ ਇੱਕ ਢਾਬੇ ਤੇ ਲਗਾ ਕੇ ਆਪਣੀ ਵਾਰੀ ਦੀ ਉਡੀਕ ਕੀਤੀ ਜਾ ਰਹੀ ਸੀ। ਇਸੇ ਦੌਰਾਨ ਐਕਸਾਈਜ਼ ਵਿਭਾਗ ਦੇ ਅਧਿਕਾਰੀਆਂ ਨੇ ਡਰਾਈਵਰਾਂ ਨੂੰ ਫੜ ਕੇ ਕਥਿਤ ਤੌਰ ਤੇ ਡਰਾਇਆ ਧਮਕਾਇਆ, ਇੱਥੋਂ ਤੱਕ ਕਿ ਗਨ ਪੁਆਇੰਟ ਤੇ ਉਹਨਾਂ ਤੋਂ ਦਸਤਖਤ ਕਰਵਾਏ। ਆਹ ਨੇ ਆਬਕਾਰੀ ਮਹਿਕਮੇ ਦੇ ਕੰਮ, ਯਾਨੀ ਕਿ ਪੰਜਾਬ ਪੁਲਿਸ ਵੱਲੋਂ ਉਸ ਦੇ ਸਿਰ ਉੱਤੇ ਗਨ ਰੱਖ ਕੇ ਵੀ ਮਾਰ ਦਿਆਂਗੇ ਦਸਤਖਤ ਕਰਕੇ ਵਾਕਿਆ ਹੀ ਇਹ ਸ਼ਰਾਬ ਬਣਾਈ ਜਾਣੀ ਸੀ। ਹਾਲਾਂਕਿ ਉਹ ਬਠਿੰਡਾ ਦੇ ਵਿੱਚ ਜਿਹੜੀਆਂ ਇੰਡਸਟਰੀਆਂ ਨੇ ਆਇਲ ਪੈਟਰੋਲ ਵਾਲੀਆਂ, ਉਹਦੇ ਵਿੱਚ ਉਹ ਵਰਤੀ ਜਾਣੀ ਸੀ। ਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਨੂੰ ਵੱਡੀ ਪ੍ਰਾਪਤੀ ਦੱਸਿਆ, ਹਰਪਾਲ ਸਿੰਘ ਚੀਮਾ ਨੇ ਇਸ ਇਸ ਨੂੰ ਵੱਡੀ ਪ੍ਰਾਪਤੀ ਦੱਸਿਆ। ਲੇਕਿਨ ਕਹਿੰਦੇ ਨੇ ਨਾ ਪੰਜਾਬੀ 'ਚ, ਖੋਦਿਆ ਪਹਾੜ ਤੇ ਨਿਕਲੀ ਚੂਹੀਆ। ਧੰਨਵਾਦ।